ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸਾਰੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਐਰਕਾਂ ਹੜ੍ਹਾਂ ਦੇ ਨਾਲ, ਉਹਦੇ ਸਬੰਧ ਵਿੱਚ ਵੀ ਅਸੀਂ ਆਪਣੇ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿੰਨੀ ਸੇਵਾ ਸਾਡੀ ਪੰਜਾਬ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਕੀਤੀ ਆ ਹੜ੍ਹ ਮਾਰੂ ਇਲਾਕੇ 'ਚ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਗੁਰੂ ਰਾਮਦਾਸ ਜੀ ਦਾ ਜਨਮ ਦਿਨ, ਇੱਥੇ ਉਹਨਾਂ ਦੀ ਸ਼ਤਾਬਦੀ ਜਿਹੜੀ ਆ ਉਹ ਮਨਾਈ ਜਾ ਰਹੀ ਆ ਇਹਨਾਂ ਵੱਲੋਂ। ਇਹ ਬਹੁਤ ਵਧੀਆ ਪਰਿਵਾਰ ਆ, ਗੁਰਸਿੱਖ ਪਰਿਵਾਰ ਆ। ਇਹਨਾਂ ਦੇ ਮਨੋ ਭਾਵਨਾ ਜਿਹੜੀਆਂ ਨੇ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਜਿਸ ਤਰ੍ਹਾਂ ਇਹ ਲੰਗਰ ਲਾਉਂਦੇ ਨੇ, ਇਸ ਤਰ੍ਹਾਂ ਵੱਧ ਚੜ੍ਹ ਕੇ ਮਤਲਬ ਆ ਵੀ ਸਾਰੇ ਹੋਰ ਵੀ ਮਤਲਬ ਆ ਵੀ ਸੰਗਤ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਲਾਇਆ ਕਰਨ ਤੇ ਇਸ ਤਰ੍ਹਾਂ ਦਾ ਜਿਹੜਾ ਪੁਰਬ ਆ ਉਹ ਗੁਰੂ ਮਹਾਰਾਜ ਦਾ ਮਨਾਇਆ ਜਾਵੇ। ਹਰ ਸਾਲ ਇਸ ਤਰ੍ਹਾਂ ਹੀ ਇਹ ਮਨਾਉਂਦੇ ਨੇ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਰੀ ਸੰਗਤ ਵੱਲੋਂ ਇਹਨਾਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰੂ ਰਾਮਦਾਸ ਨਗਰ ਦੇ ਵਿੱਚ ਅੰਮ੍ਰਿਤਸਰ ਸੇਵਾ ਦਾ ਇੱਕ ਬਹੁਤ ਪੱਖੀ ਰਾਹ ਚੱਲ ਰਿਹਾ, ਉਸ ਦੇ ਅਧੀਨ ਹੀ ਇਹ ਅੱਜ ਡੀਐਨਆਰ ਹੋਟਲ ਪ੍ਰਾਈਡ ਵੱਲੋਂ ਮਹਾਰਾਜ ਦੀ ਯਾਦ ਵਿੱਚ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਮਹਾਰਾਜ ਕਿਰਪਾ ਰੱਖੇ ਹਮੇਸ਼ਾ ਇਹਨਾਂ ਤੇ। ਇਹ ਲੰਗਰ ਦੀ ਸੇਵਾ ਦੀ ਪ੍ਰਥਾ ਜਿਹੜੀ ਬਾਬੇ ਨਾਨਕ ਤੋਂ ਚੱਲੀ ਆ, ਅੱਗੇ ਦੀ ਅੱਗੇ ਚੱਲਦੀ ਜਾ ਰਹੀ ਹੈ। ਤੁਹਾਡੇ ਮਾਧਿਅਮ ਰਾਹੀਂ ਬਾਕੀ ਲੋਕਾਂ ਨੂੰ ਵੀ ਇੱਕ ਅਰਦਾਸ ਹੈ ਕਿ ਇਹ ਸੇਵਾ ਚਾਲੂ ਰੱਖਿਓ, ਇਹ ਹਮੇਸ਼ਾ ਤੋਂ ਹਮੇਸ਼ਾ ਜੁਗਾਂ ਜੁਗਾਂਤਰਾਂ ਤੱਕ ਸੇਵਾ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਬੈਠੀਆਂ, ਪੰਜਾਬ ਦੇ ਵਿੱਚ ਬੈਠੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜੀ?
ਦੇਸ਼ ਵਿਦੇਸ਼ ਦੇ ਵਿੱਚ ਵੀ ਇਹ ਸਾਰਾ ਕੁਝ ਚੱਲ ਰਿਹਾ ਹੈ, ਘੱਟ ਨਹੀਂ ਹੈ। ਆਪਣੇ ਤੱਕ ਪਹੁੰਚਦਾ ਜਾਂ ਨਹੀਂ ਪਹੁੰਚਦਾ, ਪਰ ਮੈਂ ਥੋੜਾ ਚਿਰ ਹੋਇਆ ਬਾਹਰੋਂ ਜਾ ਕੇ ਆਇਆ, ਉੱਥੇ ਵੀ ਲੋਕ ਗੁਰਦੁਆਰਾ ਸਾਹਿਬਾਨ ਦੇ ਵਿੱਚ ਸੇਵਾ ਕਰਦੇ ਨੇ। ਹਾਂ, ਇਹ ਵੱਖਰੀ ਗੱਲ ਹੈ ਕਿ ਉੱਥੇ ਉਹਨਾਂ ਕੋਲ ਸਮਾਂ ਸਿਰਫ ਸੈਚਰਡੇ ਸੰਡੇ ਹੀ ਹੁੰਦਾ, ਉਹ ਅੱਗੋਂ ਪਿੱਛੋਂ ਕਿਉਂਕਿ ਕੰਮ ਕਰਦੇ ਨੇ ਤੇ ਦੋ ਦਿਨ ਉਹ ਸੇਵਾ ਮੈਂ ਵੇਖਿਆ ਕਰਦੇ ਨੇ, ਤਨੋਂ ਮਨੋਂ ਤਨੋਂ ਵੀ ਕਰਦੇ, ਇੱਥੇ ਵੀ ਭੇਜਦੇ ਨੇ।
ਨੌਜਵਾਨ ਨੌਜਵਾਨ ਪੀੜ੍ਹੀ ਜਿਹੜੀ ਹੈ, ਇਹ ਪਿਛੜੀ ਆ ਰਹੀ ਹੈ ਆਪਣੇ ਸੰਸਕਾਰਾਂ ਤੋਂ।
ਨਹੀਂ ਨਹੀਂ, ਨੌਜਵਾਨ ਪੀੜ੍ਹੀ ਨੇ ਤਾਂ ਰਿਕਾਰਡ ਤੋੜਤਾ ਸੇਵਾ ਕਰਨ ਵਾਲਾ।
ਇਹਦੇ ਸੰਬੰਧ ਵਿੱਚ ਕਿੱਦਾਂ? ਹਾਂਜੀ।
ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਗਏ ਹੋਣੇ ਜਿੱਥੇ ਹੜ੍ਹ ਆਏ ਨੇ, ਉੱਥੇ ਮੇਰਾ ਖਿਆਲ ਆ ਵੀ ਪਚਾਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਨੌਜਵਾਨ ਪੀੜ੍ਹੀ ਹੈ ਜਿਨ੍ਹਾਂ ਨੇ ਆ ਕੇ ਸੇਵਾ ਕੀਤੀ ਹੈ। ਬਹੁਤ ਵੱਡੀ ਗੱਲ ਹੈ ਕਿ ਇਹ ਪੰਜਾਬ ਵਾਲਿਆਂ ਨੇ ਕਿੱਡਾ ਵੱਡਾ ਲਾਂਭਾ ਲਾਇਆ, ਜਿਨ੍ਹਾਂ ਨੂੰ ਕਹਿੰਦੇ ਇਹ ਨਸ਼ੇਈ ਨੇ, ਇਹ ਮੁਸਟੰਡੇ ਨੇ, ਟਰੈਕਟਰ ਭਜਾਈ ਫਿਰਦੇ ਆ। ਅੱਜ ਵੀ ਟਰੈਕਟਰ ਭੱਜਣ ਡਏ, ਪਰ ਦੇਖੋ ਕਿਸ ਸੰਦਰਭ ਵਿੱਚ ਭੱਜਦੇ ਆ। ਇਹ ਵੇਖਣ ਵਾਲੀ ਗੱਲ ਹੈ ਤੇ ਸਿੱਖਣ ਵਾਲੀ ਗੱਲ ਹੈ, ਤੇ ਉਹਨਾਂ ਨੂੰ ਇੱਕ ਬਹੁਤ ਤਗੜਾ ਜਵਾਬ ਵੀ ਹੈ ਜਿਹੜੇ ਕਹਿੰਦੇ ਕਿ ਪੰਜਾਬ ਵਾਲੇ ਤਾਂ ਨਸ਼ੇੜੀ ਹੋ ਗਏ ਬਹੁਤੇ। ਹੈ ਕਿ ਨਹੀਂ ਜਵਾਬ? ਤੁਹਾਡੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਇਹ ਜਵਾਬ ਥਾਂ ਥਾਂ ਪਹੁੰਚਣਾ ਚਾਹੀਦਾ। ਮਿਹਰਬਾਨੀ।
ਉਹ ਸਾਧ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਸਮੂਹ ਸਮੂਹ ਸੰਗਤ ਨਿਵਾਸੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰੂ ਰਾਮਦਾਸ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਆਹ ਸਾਰਾ ਮਹੀਨਾ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਸੰਗਤ ਮਨਾਉਂਦੀ ਆ। ਉਸੇ ਦੇ ਅਹ, ਅਹ, ਇਹਦਾ ਉਹਦਾ ਇੱਕ ਹਿੱਸਾ ਹੈ ਗੁਰੂ ਰਾਮਦਾਸ ਦੇ ਦਿੱਤੇ ਗੱਫਿਆਂ ਦੇ ਵਿੱਚੋਂ ਹੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਲੰਗਰ ਚਲਾ ਰਹੇ ਆ, ਉਹ ਖੁਸ਼ੀਆਂ ਮਨਾ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਤੇ ਸ਼ਹਿਰ ਨੂੰ ਤੇ ਸੰਗਤ ਨੂੰ, ਸਾਰੇ ਅਹ, ਅਹ, ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਕੋਈ ਅਜੇ ਅਜੇ ਨਹੀਂ, ਅਜੇ ਨਹੀਂ।
ਪ੍ਰਾਈਡ ਦੇ ਪੂਰੇ ਗਰੁੱਪ ਵੱਲੋਂ, ਡੀਐਨਆਰ ਦੇ ਪੂਰੇ ਗਰੁੱਪ ਵੱਲੋਂ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ। ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਗੱਫੇ ਬਖਸ਼ਦੇ ਰਹਿਣ ਤੇ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ ਸਾਰੀ ਸੰਗਤ ਤੋਂ। ਸਾਰੀ ਸੰਗਤ ਨੂੰ ਮਹਾਰਾਜ ਸੇਵਾ ਦੀ ਪ੍ਰੇਰਣਾ ਕਰਨ ਤੇ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇ। ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸਾਰਿਆਂ ਦੇ ਸਿਰ ਤੇ ਹੱਥ ਰੱਖ ਕੇ ਸਾਰੇ ਕਾਰਜ ਇਸ ਤਰ੍ਹਾਂ ਹੀ ਰਾਸ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।